Go back! Go back! Go back! BJP candidate go back! BJP candidate go back! Go back! Go back! BJP candidate go back! Go back! Go back! ਕਿਸਾਨ ਮੋਰਚਾ ਜਿੰਦਾਬਾਦ!
ਮੰਨਾ ਦਾ ਪਹੁੰਚਣ ਤੇ ਇੱਥੇ ਕੀ ਮਾਮਲਾ ਕੀ ਆ ਸਾਰਾ?
ਗੋਲਨ ਜੀ, ਇਹਨੂੰ ਅਸੀਂ ਵਿਰੋਧ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ, ਸਾਨੂੰ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਆ, ਕਿਉਂਕਿ manjit singh manna ਵੱਲੋਂ ਟਿਕਟ ਲੜੀ ਜਾ ਰਹੀ ਹਲਕਾ khadoor sahib ਦੇ ਵਿੱਚ। ਉਹ ਅੱਜ ਹਲਕਾ khadoor sahib ਤੋਂ lok sabha seat ਲੜ ਰਿਹਾ ਹੈ ਤੇ ਅੱਜ ਹਲਕਾ ਖੇਮਕਰਨ ਦੇ ਵਿੱਚ ਆਇਆ ਸੀ। ਭਿੱਖੀਵਿੰਡ ਦੇ ਵਿੱਚ ਅਸੀਂ ਚੌਂਕ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਸਾਡੇ ਸਵਾਲਾਂ ਤੋਂ ਭੱਜ ਚੁੱਕੇ, ਭਗੌੜੇ ਹੋ ਚੁੱਕੇ ਨੇ। ਕਿਉਂਕਿ ਅਸੀਂ ਹੁਣ ਇਹ ਪੁੱਛਣਾ ਚਾਹੁੰਦੇ ਹਾਂ ਕਿ 13 ਮਹੀਨੇ ਤੁਸੀਂ ਦਿੱਲੀ ਦੇ ਵਿੱਚ ਬਿਠਾ ਕੇ ਰੱਖਿਆ, ਸਾਡੇ 700 ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ। ਅੱਜ ਸਾਡੇ ਇੱਕ ਜਿਹੜੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਸਾਡੇ ਕਿਸਾਨ ਗਏ ਸੀ ਦਿੱਲੀ ਬਾਰਡਰਾਂ ਨੂੰ, ਇਹਨਾਂ ਨੇ ਸਾਡੀ ਐਂਟਰੀ ਬੈਨ ਕਰ ਦਿੱਤੀ, ਸਾਨੂੰ ਹਰਿਆਣੇ ਤੋਂ ਅੱਗੇ ਟੱਪਣ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਜਿਹੜੇ ਸਾਡੇ ਵੀਰਾਂ ਨੇ ਤੈਨੂੰ ਤਸ਼ੱਦਦ ਕੀਤਾ, ਟਰਾਲੀਆਂ ਟਰੈਕਟਰ ਤੋੜ ਭੰਨ ਕੀਤੀ ਇਹਨਾਂ ਨੇ, ਇੱਕ ਸਾਡੇ ਕਿਸਾਨ ਸ਼ੁਭਕਰਨ ਸਿੰਘ ਦੀ ਸ਼ਹੀਦ ਹੋ ਗਿਆ, ਉਹਦੇ ਤਹਿਤ ਅਸੀਂ ਅੱਜ ਇਹਨਾਂ ਨੂੰ ਸਵਾਲ ਜਵਾਬ ਕਰਨੇ ਸੀਗੇ। ਜੇ ਸਾਡੀ ਐਂਟਰੀ ਦਿੱਲੀ ਦੇ ਵਿੱਚ ਨਹੀਂ ਹੋ ਸਕਦੀ ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਫਿਰ ਅਸੀਂ ਪੰਜਾਬ 'ਚ ਐਂਟਰ ਨਹੀਂ ਹੋਣ ਦਿਆਂਗੇ, ਕਿਉਂਕਿ ਦਿੱਲੀ ਸਾਡਾ ਰਾਈਟ ਬਣਦਾ ਵਾ, ਸਾਡੀ ਰਾਜਧਾਨੀ ਆ, ਤੇ ਇਹ ਆਪਦੀਆਂ ਵੋਟਾਂ ਲੈਣ ਤੇ ਹਲਕਿਆਂ ਦੇ ਵਿੱਚ ਆ ਜਾਂਦੇ ਆ, ਪਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਅਸੀਂ ਇਹਨਾਂ ਦਾ ਅੱਜ ਜਿਹੜਾ ਵਾ ਇੱਥੇ ਘੇਰ ਕੇ ਤੇ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ, ਸਾਡੇ ਸਵਾਲਾਂ ਤੋਂ ਭਗੌੜਾ ਹੋ ਚੁੱਕਾ ਮੰਨਾ।
ਤੇ ਭਾਜਪਾ ਦੇ ਐਮਪੀ ਜਿਹੜਾ ਖੜਾ ਵਾ, ਉਹ ਆਇਆ ਸੀ, ਉਹਦੀ ਰੋਸ ਮੁਜ਼ਾਹਰਾ ਕੀਤਾ ਗਿਆ, ਕੀ ਹੈ ਸਾਰਾ?
ਉਹਦਾ ਜੀ ਵਿਰੋਧ ਅਸੀਂ BJP ਦਾ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਰਾਜਧਾਨੀ ਆ ਦਿੱਲੀ। ਅਸੀਂ ਦਿੱਲੀ ਨੂੰ ਕੂਚ ਜਾਣ ਦਾ ਐਲਾਨ ਕੀਤਾ ਸੀ ਤੇ ਸਾਨੂੰ ਰਸਤਿਆਂ ਦੇ ਵਿੱਚ ਬੈਰੀਕੇਡ ਲਾ ਕੇ ਤੇ ਰੋਕਿਆ ਗਿਆ, ਜਦ ਕਿ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਤੇ ਸਾਨੂੰ ਮਿਲਿਆ ਕੀ? ਗੋਲੀਆਂ। ਜਦ ਕਿ ਆਪਣੇ ਦੇਸ਼ ਦੇ ਵਿੱਚ ਇਹ ਅਲਾਊਡ ਹੀ ਨਹੀਂ, ਕਿਸੇ ਵੀ ਆਲ ਵਰਲਡ ਦੇ ਵਿੱਚ ਕਾਨੂੰਨ ਆ ਵੀ ਆਪਦੇ ਦੇਸ਼ ਦੇ ਉੱਤੇ ਗੋਲੀਆਂ ਨਹੀਂ ਚਲਾਈਆਂ ਜਾ ਸਕਦੀਆਂ। ਇਹਨਾਂ ਅੱਥਰੂ ਗੈਸ ਵੀ ਸੁੱਟੇ, ਲਾਊਡ ਟੈਂਕਰ ਵੀ ਸਾਡੇ ਤੇ ਸੁੱਟੇ ਔਰ ਗੋਲੀਆਂ ਵੀ ਸਿੱਧੀਆਂ ਮਾਰੀਆਂ ਗਈਆਂ। ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਕੀਤਾ ਹੈ, ਸਾਨੂੰ ਉਹਦੇ ਵਿੱਚ ਇਹਨਾਂ ਕੀ ਕੀਤਾ ਹੈ, ਉਹਦਾ ਕੋਈ ਇਨਸਾਫ ਨਹੀਂ ਸਾਨੂੰ ਮਿਲ ਰਿਹਾ। ਸਾਨੂੰ ਐਮਐਮਸੀ ਕਹਿ ਕੇ ਉਹ ਤੋਂ ਮੁੱਕਰ ਗਏ ਆ।
ਇਹ ਕੀ ਇਹ ਥੁੱਕ ਝੱਟ ਸਰਕਾਰ ਆ? ਇਸ ਕਰਕੇ ਅਸੀਂ ਆਪਣੇ ਹੱਕ ਮੰਗਣ ਵਾਸਤੇ ਅਸੀਂ ਸੜਕਾਂ ਤੇ ਬੈਠੇ ਆ। ਇਹ ਵੇਖੋ, 10 ਸਾਲ ਪਹਿਲਾਂ ਅਕਾਲੀ ਦਲ ਦੇ ਵਿੱਚ ਰਹਿ ਕੇ ਤੇ ਇਹਨੇ ਐਸ ਪ੍ਰਸਤੀਆਂ ਕੀਤੀਆਂ, ਅੱਜ BJP ਦੇ ਵਿੱਚ ਚਲਾ ਗਿਆ। ਤੇ ਇਹ ਦੱਸੋ, ਇਹ ਕੋਈ ਨਿਆਂ ਵਾ ਸਾਡੇ ਵਾਸਤੇ? ਸਾਨੂੰ ਹਰੇਕ ਪਬਲਿਕ ਵਾਸਤੇ ਅਸੀਂ ਨਿਆਂ ਮੰਗ ਰਹੇ, ਸਾਨੂੰ ਨਿਆਂ ਹੋਣਾ ਚਾਹੀਦਾ, ਪਰ ਇਹ ਕੋਈ ਨਿਆਂ ਨਹੀਂ ਸਾਨੂੰ ਦੇ ਰਹੇ।
ਜਿਹੜਾ ਤੁਸੀਂ ਰੋਸ ਕਰ ਰਹੇ, ਸਿਰਫ ਆਪਣੇ ਜਵਾਬਾਂ ਵਾਸਤੇ ਕਰ ਰਹੇ ਜਾਂ ਕਿ ਜਵਾਬ ਲੈਣ ਵਾਸਤੇ?
ਅਸੀਂ ਜੀ ਰੋਸ ਇਸ ਕਰਕੇ ਕਰ ਰਹੇ ਹਾਂ ਕਿ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਦੇਣ, ਸਾਨੂੰ ਜਵਾਬ ਦੇਣ, ਇਹਨਾਂ ਕੀ ਕੀਤਾ, ਅਸੀਂ ਕੀ ਮੰਗਿਆ ਤੇ ਸਾਨੂੰ ਇਹਨਾਂ ਕੀ ਦਿੱਤਾ ਹੈ। ਸ਼ੁਭ ਕਰਨ ਦੇ। ਜੇ ਅਸਤੀਆਂ ਲੈ ਕੇ ਤਾਮਿਲਨਾਡੂ ਦੇ ਵਿੱਚ ਗਏ ਤੇ ਸਾਡੇ ਕਿਸਾਨਾਂ ਆਗੂਆਂ ਨੂੰ ਇਹਨਾਂ ਜੇਲ੍ਹਾਂ 'ਚ ਬੰਦ ਕਰ ਦਿੱਤਾ, ਕਿਉਂ ਕਰ ਦਿੱਤਾ? ਇਹ ਸਭ BJP ਦੀ ਸਰਕਾਰ ਦੇ ਹੁੰਦਿਆਂ ਹੋਇਆ ਹੋ ਰਿਹਾ ਹੈ। ਇਹ ਕਿਉਂ ਹੋ ਰਿਹਾ ਹੈ? ਸਾਨੂੰ ਇਹਨਾਂ ਗੱਲਾਂ ਦਾ ਸਾਨੂੰ ਜਵਾਬ ਚਾਹੀਦਾ।